ਸਾਨੂੰ ਕਿਹਨਾਂ ਗੱਲਾਂ ਦਾ ਮੁੱਖ ਤੌਰ 'ਤੇ ਧਿਆਨ ਰੱਖਣਾ ਚਾਹੀਦਾ ਤਾਂ ਕਿ ਸਾਡਾ ਝਾੜ ਜਿਹੜਾ ਹੈ ਕੋਈ ਵੀ ਫਸਲ 'ਚ ਘੱਟ ਨਾ ਆਵੇ। ਜੇਕਰ ਇੱਕ ਸਾਇੰਸਦਾਨ ਕਹਿੰਦਾ ਹੈ ਕਿ ਸਾਡੀ ਕਿਸਮ ਜਿਹੜੀ ਅਸੀਂ ਸਿਫਾਰਸ਼ ਕੀਤੀ ਹੈ ਉਹ 60 ਕੁਇੰਟਲ ਦਾ ਝਾੜ ਦਿੰਦੀ ਹੈ, ਅਤੇ ਅਸੀਂ ਉਸ ਨੂੰ ਕਿਸ ਤਰ੍ਹਾਂ ਬਰਕਰਾਰ ਰੱਖਣਾ ਹੈ, ਉਹਨਾਂ ਗੱਲਾਂ 'ਤੇ ਮੈਂ ਥੋੜ੍ਹੀ ਜਿਹੀ ਰੋਸ਼ਨੀ ਪਾਊਂਗਾ। ਜਿਹੜੀ ਆਪਣੀ ਮੁੱਖ ਫਸਲ ਹੈ ਹਾੜੀ ਦੀ, ਉਹ ਹੈ ਕਣਕ। ਹੁਣ ਕਣਕ ਅਸੀਂ ਨਰਮੇ ਦੇ ਬਾਅਦ 'ਚ ਵੀ ਬੀਜਦੇ ਹਾਂ ਅਤੇ ਕਣਕ ਅਸੀਂ ਝੋਨੇ ਦੇ ਬਾਅਦ 'ਚ ਵੀ ਬੀਜਦੇ ਹਾਂ। ਜਿਹੜੀ ਕਣਕ ਅਸੀਂ ਝੋਨੇ ਦੇ ਬਾਅਦ 'ਚ ਬੀਜਦੇ ਹਾਂ, ਉਹਦੇ ਮੁੱਖ ਤੌਰ 'ਤੇ ਦੋ ਢੰਗ ਜਿਹੜੇ ਨੇ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੇ ਗਏ ਨੇ। ਇੱਕ ਤਾਂ ਰਿਵਾਇਤੀ ਬਿਜਾਈ, ਜਿੱਥੇ ਤੁਸੀਂ ਰਹਿੰਦ ਖੂੰਹਦ ਨੂੰ ਵਿੱਚ ਵਾਹੁੰਦੇ ਹੋ ਜਾਂ ਬਾਹਰ ਕੱਢ ਕੇ ਕਿਸੇ ਵੀ ਤਰੀਕੇ ਨਾਲ ਬਿਜਾਈ ਕਰਦੇ ਹੋ, ਅਤੇ ਇੱਕ ਜਿਹੜੀ ਹੈ ਪਰਾਲੀ ਦੀ ਸੰਭਾਲ ਕਰਕੇ ਕਿਸ ਤਰ੍ਹਾਂ ਉਹਦੀ ਬਿਜਾਈ ਕਰਨੀ ਹੈ। ਅਤੇ ਜੇਕਰ ਅਸੀਂ ਪਹਿਲੇ ਪਰਾਲੀ ਸੰਭਾਲ ਕੇ ਕਿਸ ਤਰ੍ਹਾਂ ਬਿਜਾਈ ਕਰਨੀ ਹੈ, ਉਹਦੇ ਕਿਹੜੇ ਕਿਹੜੇ ਢੰਗ ਨੇ, ਉਹਨਾਂ 'ਤੇ ਅਸੀਂ ਅਗਰ ਗੱਲ ਕਰੀਏ ਤਾਂ ਆਪਣੇ ਕੋਲ ਕਾਫੀ ਮਸ਼ੀਨਾਂ ਸਿਫਾਰਸ਼ ਹੋਈਆਂ ਨੇ, ਜਿਸ ਤਰ੍ਹਾਂ ਹੈਪੀ ਸੀਡਰ ਹੈ, ਸੁਪਰ ਸੀਡਰ ਹੈ, ਸਮਾਰਟ ਸੀਡਰ ਹੈ ਅਤੇ ਲਾਸਟ 'ਚ ਆਪਣਾ ਸਰਫੇਸ ਸੀਡਰ ਵੀ ਆਪਣੀ ਸਿਫਾਰਸ਼ ਹੋਈ ਹੈ। ਅਗਰ ਅਸੀਂ ਹੈਪੀ ਸੀਡਰ ਨਾਲ ਬਿਜਾਈ ਕਰਨੀ ਹੈ ਜਾਂ ਸਮਾਰਟ ਸੀਡਰ ਨਾਲ ਬਿਜਾਈ ਕਰਨੀ ਹੈ ਜਾਂ ਸਰਫੇਸ ਸੀਡਰ ਨਾਲ ਬਿਜਾਈ ਕਰਨੀ ਹੈ, ਤਾਂ ਅਸੀਂ ਆਪਣੀ ਬਿਜਾਈ ਜਿਹੜੀ ਹੈ 25 ਅਕਤੂਬਰ ਤੋਂ ਹੀ ਸਟਾਰਟ ਕਰ ਦੇਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਪਰਾਲੀ ਵਿੱਚ ਰਹਿੰਦੀ ਹੈ, ਪਰਾਲੀ ਕਰਕੇ ਤਹਿ ਬਣ ਜਾਂਦੀ ਹੈ, ਉਹਦੇ ਕਰਕੇ ਜਿਹੜਾ ਉਹਦਾ ਤਾਪਮਾਨ ਹੈ ਆਪਣਾ ਜ਼ਮੀਨ ਦਾ, ਮਿੱਟੀ ਦਾ, ਉਹ ਥੋੜ੍ਹਾ ਘੱਟ ਰਹਿੰਦਾ, ਠੰਡੀ ਰਹਿੰਦੀ ਹੈ। ਅਤੇ ਇਸ ਕਰਕੇ ਜੇਕਰ ਤੁਸੀਂ ਹੈਪੀ ਸੀਡਰ, ਸਮਾਰਟ ਸੀਡਰ ਜਾਂ ਸਰਫੇਸ ਸੀਡਰ ਨਾਲ ਬਿਜਾਈ ਕਰਨੀ ਹੈ ਤਾਂ ਲਾਸਟ ਅਕਤੂਬਰ, ਯਾਨੀ ਕਿ ਜਿਹੜਾ ਹਫ਼ਤਾ, ਲਾਸਟ ਹਫ਼ਤਾ ਅਕਤੂਬਰ ਦਾ, ਉਹ ਬਹੁਤ ਹੀ ਢੁਕਵਾਂ ਹੈ। ਔਰ ਇਹਦੀ ਬਿਜਾਈ ਜਿਹੜੀ ਹੈ 15 ਅਕਤੂਬਰ, 15 ਨਵੰਬਰ ਤੱਕ ਜਿਹੜੀ ਹੈ, ਜਿੱਥੇ ਪਰਾਲੀ ਨੂੰ ਸੰਭਾਲਣਾ ਹੈ, ਉਹਦੀ ਬਿਜਾਈ ਕਰ ਦਿਓ, ਕਿਉਂਕਿ ਉਹਦੇ ਬਾਅਦ 'ਚ ਜਿਹੜਾ ਆਪਣਾ ਟੈਂਪਰੇਚਰ ਹੈ, ਤਾਪਮਾਨ ਹੈ, ਉਹ ਡਿੱਗਦਾ ਥੱਲੇ ਅਤੇ ਹਰੀ ਥੋੜ੍ਹੀ ਕਿ ਦੇਰ ਨਾਲ ਹੁੰਦੀ ਹੈ ਅਤੇ ਕਈ ਵਾਰ ਥੋੜ੍ਹਾ ਹਰੇਪਨ 'ਚ ਵੀ ਥੋੜ੍ਹੀ ਘੱਟ ਰਹਿ ਜਾਂਦੀ ਹੈ ਅਤੇ ਫਿਰ ਸਾਡਾ ਸਿੱਧਾ ਅਸਰ ਜਾ ਕੇ ਜਿਹੜਾ ਹੈ ਝਾੜ 'ਤੇ ਪੈਂਦਾ। ਇਸ ਲਈ ਜੇਕਰ ਤੁਸੀਂ ਪਰਾਲੀ ਸੰਭਾਲ ਕੇ ਬਿਜਾਈ ਕਰਨੀ ਹੈ ਤਾਂ ਤੁਹਾਡਾ ਜਿਹੜਾ 25 ਅਕਤੂਬਰ ਤੋਂ ਜਿਹੜੀ ਹੈ ਬਿਜਾਈ ਸਟਾਰਟ ਕਰ ਦਿਓ। ਅਤੇ ਅਗਰ ਤੁਸੀਂ ਰਹਿੰਦ ਖੂੰਹਦ ਬਾਹਰ ਕੱਢ ਕੇ ਜਾਂ ਤੁਸੀਂ ਉਹਨੂੰ ਬੇਲਰ ਨਾਲ ਬਣਾ ਕੇ ਬਾਹਰ ਕੱਢਿਆ, ਤਾਂ ਫਿਰ ਤੁਹਾਡਾ ਜਿਹੜਾ ਪਹਿਲਾ ਪੰਦਰਵਾੜਾ ਨਵੰਬਰ ਦਾ ਬਹੁਤ ਹੀ ਢੁਕਵਾਂ ਮੰਨਿਆ ਜਾਂਦਾ, ਕਿਉਂਕਿ ਕਣਕ ਜਿਹੜੀ ਹੈ ਅਗਰ ਤੁਹਾਡਾ ਤਾਪਮਾਨ ਘੱਟ ਹੈ ਬਿਜਾਈ ਦੇ ਸਮੇਂ, ਤੇ ਤਾਂ ਹੀ ਉਹ ਅੱਗੇ ਜਾ ਕੇ ਬੂਝਾ ਵਧੀਆ ਮਾਰੂਗੀ। ਅਗਰ ਤੁਸੀਂ ਗਰਮੀ 'ਚ ਬੀਜਤੀ, ਜ਼ਿਆਦਾ ਆਪਣਾ ਉਹ ਹੈ, ਤਾਪਮਾਨ ਜ਼ਿਆਦਾ ਹੈ, ਤੇ ਉਹ ਕੀ ਹੋਣਾ, ਹਰੀ ਤੇ ਹੋ ਜਾਊਗੀ, ਲੇਕਿਨ ਉਹ ਬੂਝਾ ਨਹੀਂ ਬਣਾਊਗੀ, ਕੱਲੀ ਕੱਲੀ ਡੱਕੇ ਰਹਿ ਜਾਊਗੀ। ਤੇ ਅਗਰ ਬੂਝਾ ਨਹੀਂ ਬਣੂਗਾ ਤੇ ਤੁਹਾਡੀਆਂ ਲਾਸਟ 'ਚ ਬੱਲੀਆਂ ਘੱਟ ਆਉਣੀਆਂ ਹੀ ਆਉਣੀਆਂ। ਜੇਕਰ ਬੱਲੀਆਂ ਘੱਟ ਆ ਗਈਆਂ ਤੇ ਝਾੜ ਘਟਣਾ ਹੀ ਘਟਣਾ, ਚਾਹੇ ਬਾਅਦ 'ਚ ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਸ ਲਈ ਇਹ ਬਿਜਾਈ ਦਾ ਸਮਾਂ ਜਿਹੜਾ ਕਣਕ ਦਾ, ਉਹ ਬਹੁਤ ਹੀ ਢੁਕਵਾਂ ਹੋਣਾ ਚਾਹੀਦਾ।